ਚੱਲ ਜੀ, ਮਹਾਤਮਾ ਕਹਿੰਦੇ ਵੀ ਬੇਟਾ, ਹੁਣ ਤੂੰ ਐਂ ਕਰ, ਜਾ ਆਪਦੀ ਮਾਂ ਨੂੰ ਮਿਲ ਆ। ਕਹਿੰਦਾ ਜੀ ਮੈਨੂੰ ਮੇਰੀ ਮਾਂ ਦਾ ਬਾਹਲਾ ਪਿਆਰ ਹੈ। ਇੰਨਾ ਨਿਰਮੋਹ ਹੋ ਗਿਆ, ਕਾਮ ਤੋਂ, ਮੋਹ ਤੋਂ, ਹਰ ਚੀਜ਼ਾਂ ਤੋਂ ਰਹਿਤ ਹੋ ਗਿਆ, ਉਹਨੂੰ ਕੋਈ ਆਪਦੀ ਪਤਨੀ ਦਾ ਕੋਈ ਨਹੀਂ ਸੀ ਮਸਲਾ ਵੀ। ਕਹਿੰਦਾ ਮੇਰੀ ਮਾਂ ਦਾ ਮੋਹ ਆਉਂਦਾ, ਕਿਉਂ ਮਾਂ ਬਹੁਤ ਇੱਕ ਵੱਡੀ ਚੀਜ਼ ਹੈ। ਗਿਆ ਭਾਈ, ਬੁੜੀ ਵੀ ਰੋਇਆ ਕਰੇ ਵੀ ਤਾਂ ਮਰ ਗਿਆ, ਵੀ ਜਿਹੜਾ ਘੋੜਾ ਖਾਲੀ ਆ ਗਿਆ, ਕਿਸੇ ਨੇ ਮਾਰਤਾ।
ਹੂੰ।
ਜਿਹੜੀ ਉਹਦੀ ਇਸਤਰੀ ਤੀ, ਉਹ ਬਹੁਤ ਸਿਆਣੀ ਤੀ, ਉਹ ਸਤਵੰਤੀ ਤੀ। ਉਹ ਕਹਿਣ ਲੱਗੀ, ਮਾਂ ਤੇਰਾ ਪੁੱਤ ਮਰਿਆ ਨਹੀਂ। ਕਹਿੰਦੀ ਕਿਉਂ? ਮੈਂ ਕਹਿੰਦੀ ਗਰੰਟੀ ਦਿੰਦੀ ਹਾਂ, ਜਿੱਦਣ ਤੇਰਾ ਪੁੱਤ ਮਰ ਗਿਆ, ਮੇਰੇ ਮਨ 'ਚ ਉਦਾਸੀ ਉਦਣ ਹੀ ਆਜੂ। ਮੇਰੇ ਮਨ 'ਚ ਕੋਈ ਉਦਾਸੀ ਨਹੀਂ, ਮੇਰੇ ਮਨ ਦੇ ਵਿੱਚ ਪੂਰੀ ਖੁਸ਼ੀ ਹੈ। ਕਹਿੰਦੀ ਮਾਂ, ਮੈਂ ਤੇਰੇ ਪੁੱਤ ਤੋਂ ਬਿਨਾਂ ਮੈਂ ਕਿਸੇ ਬੰਦੇ ਨੂੰ ਗੈਰ ਅੱਖ ਨਾਲ ਵੇਖਿਆ ਨਹੀਂ, ਮੇਰਾ ਉਹੀ ਪਤੀ ਹੈ। ਭਈ ਦਸ ਸਾਲਾਂ ਬਾਅਦ ਜਦੋਂ ਕਹਿੰਦਾ ਫਿਰ ਬਾਬਾ ਐਂ ਕਰ, ਆਹ ਭਗਵੇਂ ਜਿਹੇ ਤੇ ਲਾਹ ਦੇ ਮੇਰੇ ਹੁਣ ਕੱਪੜੇ, ਮੇਰੇ ਤਾਂ ਜੱਟਾਂ ਵਾਲੇ ਉਹ।
ਅੱਛਾ ਜੀ। ਹੂੰ।
ਉਹ ਚੇਲਿਆਂ ਨੂੰ ਕਹਿੰਦਾ ਜਾਓ ਇਹ ਹੱਟ ਤੇ ਜਾਓ, ਉੱਥੇ ਮਨ ਭਾਉਂਦਾ ਕੁੜਤਾ ਲੈ ਲਿਆ, ਚਾਦਰਾ ਲੈ ਲਿਆ, ਪੱਗ ਲੈ ਲਈ, ਚੰਗੀ ਕੱਢਵੀਂ ਲੈ ਲਈ ਜੁੱਤੀ, ਭਈ ਤੁਰ ਪਿਆ। ਪਰ ਦਾੜ੍ਹੀ ਕਾਲੀ ਤੇ ਗਿਆ ਤੀ, ਦਾੜ੍ਹੀ ਚਿੱਟੀ ਹੋ ਗਈ। ਕਿਉਂ? ਉਦੋਂ ਮਾੜੀ ਹੁੰਦੀ ਤੀ, ਫਿਰ ਦਸ ਬਾਰਾਂ ਸਾਲ ਜਦੋਂ ਰਿਹਾ, ਬਦਲ ਗਈ ਦਾੜ੍ਹੀ ਦਾ ਚਿਹਨਾ। ਭਈ ਜਦੋਂ ਜਿਹਨੂੰ ਰਾਹ ਟੱਕਰੇ, ਅਗਲਾ ਕਹੇ ਯਾਰ ਲੱਗਦਾ ਤਾਂ ਉਹਨਾਂ ਦਾ ਚੰਦ ਹੀ ਹੈ, ਪਰ ਦਾੜ੍ਹੀ ਚਿੱਟੀ ਹੋ ਗਈ। ਜਿਹੜੇ ਸਿਆਣੇ ਬੰਦੇ ਤੀ, ਉਹਨਾਂ ਨੇ ਸਿਆਣ ਲਿਆ, ਕਹਿੰਦੇ ਨਹੀਂ, ਗਏ ਨੂੰ ਕਿੰਨਾ ਚਿਰ ਹੋ ਗਿਆ, ਜਿਹੜੀ ਘਰ ਦੀ ਖੁਰਾਕ ਆ ਵੱਖਰੀ ਹੁੰਦੀ ਆ, ਖਬਰਾਂ ਵਿਚਾਰਾ ਕਿੱਥੇ ਰਿਹਾ ਹੈ। ਭਾਈ ਐਨੇ ਕੋਈ ਗਵਾਂਢੀਆਂ ਦੀ ਕੁੜੀ ਗੋਹਾ ਸਿੱਟਣ ਆਈ, ਜਦੋਂ ਉਹ ਬੰਦਿਆਂ ਨਾਲ ਦੇਖਿਆ ਗੱਲਾਂ ਕਰਦੇ, ਉਹ ਜਾ ਕੇ ਕਹਿੰਦੀ ਮਾਂ, ਤਾਈ ਕਿ ਹਾਂ ਪੁੱਤ, ਕਹਿੰਦੀ ਤੇਰਾ ਚੰਦ ਆ ਗਿਆ।
ਅੱਛਾ ਜੀ।
ਭਈ ਬੁੜੀ ਪਈ ਰਹਿੰਦੀ ਸੀ ਮੰਜੇ ਤੇ, ਬੈਠੀ ਹੋ ਗਈ। ਕਹਿੰਦੀ ਐਵੇਂ ਤਾਂ ਨਹੀਂ? ਕਹਿੰਦੀ ਨਾ, ਉਹ ਉੱਥੇ ਬੰਦਿਆਂ ਨਾਲ ਗੱਲਾਂ ਕਰੀ ਜਾਂਦਾ, ਮੈਂ ਦੇਖ ਕੇ ਆਈ ਹਾਂ। ਭਾਈ ਜਦੋਂ ਘਰੇ ਵੜਿਆ, ਖੰਗੂਰ ਮਾਰੀ ਬੁੜੀ ਨੇ ਤਾਂ ਆਵਾਜ਼ ਸਿਆਣ ਲਈ, ਕਹਿੰਦੀ ਹਾਂ ਬੋਲ ਚੰਦ ਦਾ। ਕਿਉਂ ਆਪਦੇ ਬੱਚੇ ਦੀ ਆਪਾਂ ਸਿਆਣ ਬੋਲ ਹਰ ਇੱਕ ਜਾਣਦਾ ਹੁੰਦਾ। ਬਾਕੀ ਮਾਂ ਤਾਂ ਜਮੀ ਜਾਣਦੀ ਹੁੰਦੀ ਹੈ। ਮਾਂ ਤਾਂ ਦਸ ਜਵਾਕਾਂ 'ਚ ਜਵਾਕ ਖੇਡਦਾ ਰੋ ਪਏ, ਆਟੇ 'ਚ ਹੱਥ ਹੋਣ, ਭੱਜ ਕੇ ਉਹਦੀ ਕਹਿ ਦੂ ਮੇਰਾ ਮੁੰਡਾ ਰੋਂਦਾ, ਇੰਨੀ ਪਛਾਣ ਹੈ ਇਹਨੂੰ ਆਪਦੇ ਬੱਚੇ ਦੀ ਆਵਾਜ਼ ਦੀ। ਜਦੋਂ ਗਿਆ, ਪੈਰੀਂ ਹੱਥ ਲਾਏ, ਭਾਈ ਮਾਂ ਨਾਲ ਮਿਲਿਆ। ਮਾਂ ਕਹਿਣ ਲੱਗੀ, ਪੁੱਤ ਤੂੰ ਤਾਂ ਮੈਨੂੰ ਜਮੀ ਵਿਸਰ ਗਿਆ ਤੀ, ਮੈਂ ਤਾਂ ਤੇਰੇ ਵਿਰਾਗ ਦੇ ਵਿੱਚ ਮਰਨ ਵਾਲੀ ਹੋ ਗਈ। ਕਹਿੰਦਾ ਨਹੀਂ ਮਾਂ, ਐ ਨਹੀਂ ਤੂੰ ਮਰਦੀ। ਔਰਤ ਆਈ, ਪੈਰੀਂ ਹੱਥ ਲਾਏ ਤੇ ਸੁੱਖ ਸਾਂਦ ਪੁੱਛੀ। ਕਹਿੰਦੀ ਫਿਰ ਤੂੰ ਅੱਜ ਮੇਰਾ ਪੁੱਤ ਮੇਰੇ ਨਾਲ ਹੀ ਪਈਂ ਮੰਜੇ ਤੇ। ਕਹਿੰਦਾ ਮਾਂ ਮੇਰਾ ਕੱਦ ਵੱਡਾ, ਤੂੰ ਔਖੀ ਹੋਵੇਂਗੀ, ਮੈਂ ਮੰਜਾ ਹੀ ਤੇਰੇ ਨਾਲ ਡਾਹ ਲੈਣਾ। ਕਹਿੰਦੀ ਹਾਂ ਐਂ ਕਰ ਲਾ। ਉਹ ਭਈ ਆਪਦੇ ਘਰ ਆਈ ਨੂੰ ਕਹਿੰਦਾ ਮੇਰੀ ਮਾਂ ਦੇ ਨਾਲ ਮੰਜਾ ਡਾਹ ਲਾ। ਬੁੜੀ ਨੇ ਸੁੱਤੀ ਉੱਤੇ ਢਿੱਡ ਤੇ ਹੱਥ ਧਰ ਕੇ ਰੱਖਿਆ ਜਦੋਂ ਸੌਂ ਵੀ ਗਈ। ਕਿਉਂ ਮਾਂ ਦਾ ਬੜਾ ਪਿਆਰ ਹੁੰਦਾ ਪੁੱਤ ਨਾਲ। ਕਹਿੰਦੀ ਪੁੱਤ ਇੰਨਾ ਚਿਰ ਕਿੱਥੇ ਰਿਹਾ? ਕਹਿੰਦਾ ਮਾਂ ਮੈਂ ਭਜਨ ਕਰਨ ਲੱਗ ਗਿਆ ਸੀ, ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ ਸੀ, ਤੇ ਮੈਂ ਆਖਿਆ ਵੀ ਹੁਣ ਮੈਂ ਮੇਰੀ ਮਾਂ ਨੂੰ ਮਿਲਿਆ ਵਾਂ, ਵੀ ਮੇਰੀ ਮਾਂ ਮੇਰੇ ਨੂੰ ਉਡੀਕਦੀ ਹੋਊ। ਤੇ ਬੱਚੇ ਸੀ ਉਹ ਵੀ ਡਰ ਹੋ ਗਏ। ਜਨਾਨੀ ਨੇ ਕਿਹਾ ਇਹ ਤੁਹਾਡਾ ਬਾਪੂ ਲੱਗਦਾ, ਜਿਹੜੇ ਉਦੋਂ ਛੱਡ ਕੇ ਗਿਆ ਸੀ ਤਿੰਨ ਤਿੰਨ ਸਾਲ ਦੇ, ਪੰਜ ਪੰਜ ਸਾਲ ਦੇ। ਭਈ ਉਹ ਕਹਿਣਾ ਅੱਛਾ ਹੁਣ ਪਾਪਾ ਪੂਪਾ ਤਾਂ ਹੁਣ ਚੱਲਿਆ, ਉਦੋਂ ਸਿੱਧਾ ਹੀ ਬਾਪੂ ਹੁੰਦਾ। ਹਾਂ ਇਹ ਤਾਂ ਹੁਣ ਹੀ ਤੀਵੀਆਂ ਨੇ ਬਣਾਇਆ। ਸਿਆਣੀ ਤੀਵੀਂ ਹੁਣ ਤਾਂ ਸਿਆਣੀਆਂ ਜਵਾਕ ਨੂੰ ਐ ਸਿਖਾਉਣਗਾ ਤੇਰਾ ਬਾਪੂ ਆਉਂਦਾ ਨੂੰ ਨਾ ਗਾਲ ਕੱਢ ਦੇ ਨਿੱਕੇ ਜਿਹੇ ਨੂੰ, ਹੈਂ ਸਤਿ ਸ੍ਰੀ ਅਕਾਲ ਨਹੀਂ ਉਹ ਕਹੋ ਉਹ ਬੁਲਿਆ ਜਾ ਕੀ ਕਰਦਾ ਤੇਰੀ ਮਾਂ ਦੀ, ਬੜੀਆਂ ਖੁਸ਼ ਹੋ ਜਾਣਗੀਆਂ। ਹੈਂ ਐ ਨਹੀਂ ਕਹਿਣਾ ਵੀ ਉਹ ਤੇਰਾ ਬਾਪੂ ਆਉਂਦਾ ਸਤਿ ਸ੍ਰੀ ਅਕਾਲ ਬੁਲਾ, ਉਹਦੇ ਗੋਡੀ ਹੱਥ ਲਾ। ਕੋਈ ਵਿਰਲੀ ਕਹਿੰਦੀ ਐ, ਇਹਨਾਂ ਨੇ ਪੁੱਠੀ ਕਿਹਦੇ ਹੱਥ ਤਾਂ ਨਿੱਕੇ ਹੁੰਦੇ ਨੂੰ ਦੇ ਦਿੰਦੀ ਐ। ਤੇ ਉਹ ਕਹਿਣ ਲੱਗਿਆ ਤੂੰ ਭਗਵਾਨ ਨੇ ਹੁਣ ਐਂ ਕਰ, ਮੈਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਰਹਿਤ ਹੋ ਗਿਆ, ਮੇਰੀ ਕਾਮ ਵਾਸਨਾ ਬਿਲਕੁਲ ਖਤਮ ਆ, ਤੂੰ ਮੇਰੇ ਭਰਾ ਦੀ ਪੱਗ ਲੈ ਲਾ। ਕਹਿੰਦੀ ਪੱਗ ਮਰਿਆਂ ਦੀ ਲੈਂਦੇ ਹੁੰਦੇ ਨੇ, ਮੈਂ ਜਿਉਂਦੇ ਦੀ ਪੱਗ ਲੈ ਲਾਂ। ਕਹਿੰਦਾ ਤੂੰ ਮੈਨੂੰ ਆਪਦੇ ਕੰਨਿਓ ਮਰਿਆ ਸਮਝ ਲੈ। ਉਹ ਕਹਿੰਦੀ ਗੱਲ ਸੁਣ ਲੈ, ਮਰ ਜਾ ਜਿਉਂਦਾ ਰਹਿ, ਮੈਂ ਕਿਸੇ ਦੀ ਦੋਹ ਦੀ ਨਾਰ ਨਹੀਂ ਕਹਾਉਂਦੀ, ਮੈਂ ਸਤਵੰਤੀ ਤੀਵੀਂ ਆ, ਮੈਂ ਨਹੀਂ ਐ ਕਰਦੀ। ਕਹਿੰਦਾ ਅੱਛਾ। ਕਹਿੰਦਾ ਹਾਂ। ਬੁੜੀ ਕਹਿੰਦੀ ਪੁੱਤ ਹੁਣ ਤੂੰ? ਕਹਿੰਦਾ ਮਾਂ ਮੈਂ ਤੈਨੂੰ ਮਿਲ ਜਿਆ ਕਰੂੰ, ਪਰ ਮੈਂ ਹੁਣ ਤੁਹਾਡੇ ਕੋਲ ਰਹਿੰਦਾ ਨਹੀਂ, ਤੂੰ ਮੈਨੂੰ ਯਾਦ ਕਰ ਲਿਆ ਕਰੀ, ਮੈਂ ਤੈਨੂੰ ਲਾਜ਼ਮੀ ਮਿਲਿਆ ਕਰੂੰ। ਤੇ ਐਨੇ ਭਾਈ ਐਨੇ ਇੱਕ ਰਾਜੇ ਦੇ ਮਹਿਲਾਂ ਦੇ ਵਿੱਚ ਇੱਕ ਬੜਾ ਸੋਹਣਾ ਬਿਰਛ ਸੀ ਫੁੱਲਾਂ ਵਾਲਾ, ਉਹ ਸੁੱਕ ਗਿਆ। ਸੁੱਕਿਆ ਜਦੋਂ ਰਾਜੇ ਨੇ ਪੰਡਤਾਂ ਨੂੰ ਕਹਿੰਦਾ ਵੀ ਮੇਰਾ ਬਿਰਛ ਸੁੱਕ ਗਿਆ, ਤੁਸੀਂ ਦੇਖੋ ਆਪਦਾ। ਬਥੇਰਾ ਉਹ ਭਜਨ ਕਰਕੇ ਵਿੱਚ ਪਾਣੀ ਪਾਉਣ, ਬਥੇਰਾ ਗਣੇਸ਼ ਦੇਵੀਆਂ ਸਾਰੀਆਂ ਧਿਆਈਆਂ, ਕਿਸੇ ਦੀ ਪਾਵਰ ਨਾ ਪਈ। ਫਿਰ ਮੀਏ ਸੱਦ ਲਏ, ਕਹਿੰਦਾ ਮੀਓ ਮੈਂ ਦਰਖਤ ਹਰਾ ਕਰਾਉਣਾ, ਕਿ ਉਹ ਰਾਜਾ ਦਾ ਗੋਹ ਹੁੰਦਾ ਵੀ ਤੁਸੀਂ ਕਹਿੰਦੇ ਅਸੀਂ ਰੱਬ ਦੇ ਨਾਲ ਗੱਲਾਂ ਕਰਦੇ ਹਾਂ, ਕਹੋ ਰੱਬ ਨੂੰ ਮੇਰਾ ਇਹ। ਕਹਿੰਦਾ ਨਾ ਹੋਇਆ ਇਹ ਸੋਚ ਲਊ, ਤੁਹਾਨੂੰ ਸਾਰਿਆਂ ਨੂੰ ਜੇਲ੍ਹ 'ਚ ਦਿਉ। ਕਾਜੀ ਤੇ ਪੰਡਤਾਂ ਦੇ ਭਾਅ ਦੀ ਬਣ ਗਈ, ਸੁੱਕਿਆ ਦਰਖਤ ਹੈ, ਬੜਾ ਸਿਆਪਾ ਛਿੜਿਆ, ਇਹ ਤਾਂ ਨਹੀਂ ਲੋਟ ਆਉਣਾ ਕੰਮ।
ਭਾਈ ਰੌਲਾ ਪੈ ਗਿਆ। ਉਹ ਕਹਿੰਦੇ ਬਾਦਸ਼ਾਹ ਚੱਲ ਸਾਥੋਂ ਨਹੀਂ ਆਉਂਦਾ, ਤੂੰ ਪਿੰਡਾਂ 'ਚ ਡੌਂਡਕੀ ਪਟਾ ਦੇ, ਕੋਈ ਪਿੰਡਾਂ 'ਚ ਜ਼ਿਮੀਂਦਾਰ ਕੋਈ ਹੁੰਦਾ ਭਾਗ ਭਾਗਾਂ ਵਾਲਾ। ਜਦੋਂ ਡੌਂਡਕੀ ਪਟਾਈ ਵੀ ਇੱਕ ਰਾਜੇ ਦਾ ਦਰਖਤ ਸੁੱਕ ਗਿਆ, ਹਰਾ ਕਰਨਾ। ਉਹ ਔਰਤ ਕਹਿਣ ਲੱਗੀ ਆਪਦੇ ਪਤੀ ਨੂੰ, ਜੇ ਤੂੰ ਕਹੇ ਮੈਂ ਹਰਾ ਕਰ ਸਕਦੀ ਹਾਂ।
ਅੱਛਾ ਜੀ।
ਉਹ ਕਹਿੰਦਾ ਜਵਾਕ ਨਾ ਮਰਵਾ ਦੀਂ, ਰਾਜੇ ਤੋਂ ਰਾਜ ਹੈ।
ਹੂੰ।
ਅੱਜ ਵੱਡੇ ਵੱਡੇ ਵਿਦਵਾਨ ਬਾਹਮਣ ਕਾਜੀ ਭੱਜੇ ਫਿਰਦੇ ਨੇ। ਕਹਿੰਦੀ ਮੈਨੂੰ ਮੇਰੇ ਤੇ ਮੈਨੂੰ ਵਿਸ਼ਵਾਸ ਹੈ। ਉਹ ਕਹਿਣ ਲੱਗੇ ਅੱਛਾ? ਕਹਿੰਦਾ ਹਾਂ। ਉਹਨਾਂ ਨੂੰ ਕਹਿੰਦਾ ਲੈ ਵੀ ਐਂ ਕਰ ਲਾ, ਸਵੇਰੇ ਮੇਰੇ ਘਰ ਵਾਲੀ ਆਊਗੀ, ਰਾਜੇ ਨੂੰ ਕਹਿ ਦਿਓ ਹਰਾ ਕਰ ਦੂ ਦਰਖਤ ਤੁਹਾਡਾ।
ਹੂੰ।
ਰਾਜਾ ਕਹਿਣ ਲੱਗਾ ਵੀ ਐਸੀ ਕੌੜੀ ਜਨਾਨੀ ਆ, ਜਾਓ ਉਹਨੂੰ ਰਸ ਵਹਾ ਕੇ ਲੈ ਕੇ ਆ ਦਰਮਾਨ ਨਾਲ। ਨਾਲ ਹੀ ਚੰਦ ਕਹਿੰਦਾ ਮੈਂ ਚੱਲਦਾ, ਚੱਲ ਬਾਗੇ। ਭਾਈ ਕਾਜੀ ਪੰਡਤ ਕਹਿੰਦੇ ਲੈ ਆ ਗਈ ਜੱਟੀ, ਅਸੀਂ ਵੇਦਾਂ ਸ਼ਾਸਤਰਾਂ ਦੇ ਪੂਰੇ ਪੜ੍ਹੇ ਲਿਖੇ, ਸਾਥੋਂ ਤਾਂ ਇਹਦਾ ਕੁਛ ਹੋਇਆ ਨਹੀਂ, ਇਹ ਕਿਵੇਂ ਹਰਾ ਕਰ ਦੂਗੀ?
ਹੂੰ।
ਉਹ ਘਰੇ ਇਸ਼ਨਾਨ ਕਰਕੇ ਬਾਗੀ, ਰਾਜੇ ਨੂੰ ਕਹਿੰਦੀ ਤੇਰੇ ਖੂਹੀ ਹੈਗੀ? ਕਹਿੰਦਾ ਹੈਗੀ। ਕਹਿੰਦਾ ਡੋਲ ਡਾਲ ਸਾਰਾ ਕੁਛ ਉੱਤੀ ਪਿਆ। ਕਹਿੰਦੀ ਕੋਈ ਨਾ, ਉੱਥੇ ਜਾ ਕੇ ਪੈਰ ਧੋਤੇ, ਪਰਮਾਤਮਾ ਨੂੰ ਕਰਕੇ ਯਾਦ ਲਿਆ ਕੇ ਡੋਲ ਪਾ ਜਾ ਕੇ ਜੋ ਤੀਜਾ ਪਾਉਣ ਲੱਗੀ, ਕੁੰਬਲਾਂ ਕੱਢਿਆ, ਇੱਕ ਡਾਹਣਾ ਸੁੱਕਾ ਰਹਿ ਗਿਆ।
ਅੱਛਾ ਜੀ।
ਵੱਜ ਗਈ ਤਾੜੀ ਵੀ ਆਹ ਵੀ ਕਮਾਲ ਹੈ। ਰਾਜਾ ਕਹਿੰਦਾ ਵੀ ਐਂ ਦੱਸ, ਇੱਕ ਡਾਹਣਾ ਕਿਉਂ ਸੁੱਕਾ ਰਹਿ ਗਿਆ, ਇਹ ਕਾਰਨ ਕੀ ਆ? ਉਹ ਕਹਿਣ ਲੱਗੀ ਸਾਡਾ ਦੋਹਤਾ ਆਇਆ ਸੀ, ਸਾਡੀ ਕੁੜੀ ਮਿਲਣ ਆਈ ਤੀ। ਕਹਿੰਦੀ ਉਹ ਤੀ ਦੋ ਦੋ ਡੂਢ ਸਾਲ ਦਾ। ਕਹਿੰਦੀ ਮੈਂ ਉਹਨੂੰ ਆਪਦੇ ਢਿੱਡ ਤੇ ਪਾ ਕੇ ਖੜਿਆਈ ਜਾਂਦੀ ਤੇ ਉਹਨੇ ਪਿਸ਼ਾਬ ਕਰਿਆ, ਮੇਰੇ ਗੁਪਤ ਅੰਗ 'ਚ ਜਾ ਕੇ ਪੈ ਗਿਆ। ਕਹਿੰਦੀ ਬਾਦਸ਼ਾਹ ਉਹਦੀ ਕਰਕੇ ਮੇਰੇ ਇੰਨਾ ਕੁ ਮੇਰਾ ਇਹ ਜਿਹੜਾ ਨਾ ਬਲ ਘਟ ਗਿਆ ਤੇ ਮੈਂ ਸਤਵੰਤੀ ਔਰਤਾਂ, ਕਹਿੰਦੀ ਤੇ ਆਹ ਚੀਜ਼ ਹੀ ਕੁਛ ਨਹੀਂ ਤੀ।
ਹੂੰ।
ਭਾਈ ਬਾਦਸ਼ਾਹ ਨੇ ਬਹੁਤ ਇਨਾਮ ਦਿੱਤਾ, ਕਹਿੰਦਾ ਵੀ ਵਾਕਈ ਵੀ ਸਤਵੰਤੀ ਦੀ ਕਹਿੰਦੀ ਨਿਸ਼ਾਨੀ ਆ ਰਾਜਾ, ਗਾਹਾਂ ਵਾਸਤੇ ਵੀ ਪਰਖ ਕਰ ਲਈ। ਕਹਿੰਦੀ ਤੇਰੀਆਂ ਰਾਣੀਆਂ ਨੂੰ ਦੇਖ ਲੈ ਪਵਾ ਕੇ। ਕਹਿੰਦਾ ਰਹਿਣ ਦੇ, ਇਹਨਾਂ ਤੋਂ ਨਹੀਂ ਹੋਣਾ। ਕਹਿੰਦੀ ਪੁੱਛ ਤਾਂ ਲੈ। ਰਾਜਾ ਰਾਣੀਆਂ ਕੋਲੇ ਵਗ ਗਿਆ। ਕਹਿੰਦਾ ਇੱਕ ਡਾਹਣਾ ਨ- ਹਰਾ ਨਹੀਂ ਹੋਇਆ, ਦੂਜਾ ਤਾਂ ਹੋ ਗਿਆ, ਤੁਸੀਂ ਪਾ ਕੇ ਸ- ਪਾ ਸਕਦੀ ਹੋ ਪਾਣੀ, ਕਰ ਸਕਦੀ ਹੋ ਹਰਾ? ਜਿਹੜੀਆਂ ਤਾਂ ਸਿਆਣੀਆਂ ਤਾਂ ਉਹ ਤਾਂ ਨੀਵੀਆਂ ਪਾ ਗਈਆਂ ਭਾਈ, ਵੀ ਆਪਾਂ ਇਹਨੂੰ ਕਿ- ਆਪਣੀ ਏਡੀ ਵੱਡੀ ਤਾਂ ਤਾਕਤ ਨਹੀਂ। ਇੱਕ ਮੇਰੇ ਵਰਗੀ ਫੁਕਰੀ ਜੀ ਦੀ ਕਹਿੰਦੀ ਮੈਂ ਕਰ ਦੂੰ। ਰਾਜਾ ਕਹਿੰਦਾ ਲਿਆ, ਲਿਆਓ ਵੀ ਸੱਦ ਕੇ ਉਹਨੂੰ। ਆਪਦਿਆਂ ਨੇ ਉਹ ਉਹ ਕੋ ਦੇਖਦੀਆਂ ਸੀ ਬੈਠੀਆਂ ਉੱਥੇ, ਆਪਦਿਆਂ ਨੇ ਉਹਦੇ ਮੂੰਹ ਪੈਰ ਪੂਰ ਜੇ ਧੋਤੇ, ਖੂਹੀ ਤੋਂ ਭਰ ਲਏ ਤਿੰਨ ਚਾਰ ਡੋਲ ਦੇ ਕੀ ਪੰਜ ਪਾਤੇ, ਕਿੱਥੇ ਹਰਾ ਹੋਵੇ।
ਹੂੰ।
ਤੇ ਬਿੰਦੇ ਝੱਟੇ ਡਾਹਣੇ ਕੰਨੀ ਦੇਖ ਲਏ। ਰਾਜਾ ਕਹਿੰਦਾ ਤੂੰ ਦੁਨੀਆ ਨੂੰ ਦਿਸੂ ਜਦੋਂ ਹਰਾ ਹੋ ਗਿਆ, ਤੇਰੇ ਦੇਖੇ ਤੋਂ ਨਹੀਂ ਕੁਛ ਬਣਦਾ। ਹੱਥ ਬੰਨ੍ਹ ਕੇ ਖੜ੍ਹ ਗਈ। ਕਹਿੰਦੀ ਮਹਾਰਾਜ ਮੇਰੇ 'ਚ ਐਡਾ ਬਲ ਨਹੀਂ। ਕਹਿੰਦਾ ਫਿਰ ਕਿਉਂ ਹਾਂ ਕਿਹਾ ਸੀ? ਇਹ ਸਤਵੰਤੀ ਜਨਾਨੀ ਐ, ਇਹਨੇ ਆਪਦੀਆਂ ਅੱਖਾਂ ਦੇ ਨਾਲ ਕਿਸੇ ਮਰਦ ਨੂੰ ਗੈਰ ਨਹੀਂ ਤੱਕਿਆ, ਇਹਦੇ 'ਚ ਪਾਵਰ ਹੈ। ਚੱਲ ਚੰਦ ਕਹਿੰਦਾ ਵੀ ਚੱਲ ਚੱਲੀਏ ਘਰ ਨੂੰ। ਭਾਈ ਵਧੀਆ ਧਨ ਪਦਾਰਥ ਦਿੱਤਾ। ਉਹ ਕਹਿੰਦਾ ਫਿਰ ਹੁਣ, ਕਹਿੰਦੀ ਆਪਦੇ ਭਰਾ ਨੂੰ ਵਿਆਹ ਲਓ, ਪਰ ਮੈਨੂੰ ਇਹ ਗੱਲ ਨਾ ਕਹੀ। ਠੀਕ ਹੈ ਤੂੰ ਨਹੀਂ ਰਹਿਣਾ, ਚਲੋ ਤੇਰੀ ਮਰਜ਼ੀ ਹੈ, ਪਰ ਮੈਂ ਨਹੀਂ ਕਿਸੇ ਹੋਰ ਬੰਦੇ ਨੂੰ ਅੰਗੀਕਾਰ ਕਰਦੀ। ਘਰੇ ਵਗ ਗਿਆ। ਕਹਿੰਦਾ ਮਾਂ ਫਿਰ ਤੂੰ ਇਹਨੂੰ ਐਂ ਕਰ, ਛੋਟੇ ਭਾਈ ਨੂੰ ਵਿਆਹ ਲਾ। ਕਹਿੰਦੀ ਤੂੰ? ਕਹਿੰਦਾ ਮਾਂ ਮੈਂ ਤਾਂ ਸੰਤਾਂ ਕੋਲ ਹੀ ਜਾਣਾ ਦੁਬਾਰੇ, ਮੈਂ ਤਾਂ ਭਜਨ ਕਰਨਾ, ਮੈਂ ਤਾਂ ਤੈਨੂੰ ਦੱਸਤਾ ਵੀ ਇਹ ਮੋਹ ਮਾਇਆ 'ਚ ਫਸਦਾ ਹੀ ਹੁਣ। ਉਹ ਕਹਿਣ ਲੱਗੀ ਤੇਰੀ ਮਰਜ਼ੀ ਹੈ ਪੁੱਤ। ਕਹਿੰਦਾ ਇਹਨੂੰ ਵਿਆਹ ਲਾ ਛੋਟੇ ਨੂੰ, ਪਰ ਮੈਂ ਤੈਨੂੰ ਮਿਲਿਆ ਕਰੂੰਗਾ। ਕਹਿੰਦੀ ਚੰਗਾ। ਭਾਈ ਜਦੋਂ ਐਂ ਗੱਲ ਹੋ ਗਈ, ਉਹਦੀ ਤਾਂ ਧੁੰਮਾਂ ਪੈ ਗਈਆਂ ਜੱਟ ਦੀਆਂ ਤਾਂ, ਵੀ ਉਹ ਜ਼ਿਮੀਂਦਾਰ ਹੈ, ਇਹੋ ਜਿਹਾ ਉਹਦੇ 'ਚ ਤਾਕਤ ਹੈ ਅਤੇ ਜਨਾਨੀ ਆ ਉਹਦੇ 'ਚ ਉਦੋਂ ਉੱਤੋਂ ਦੀ ਹੈ।
ਹੂੰ।
ਭਾਈ ਇੱਕ ਬਾਦਸ਼ਾਹ ਨੇ ਸੱਦ ਲਿਆ ਉਹਨੂੰ, ਚੰਦ ਨੂੰ। ਕਹਿੰਦਾ ਰਾਜਾ ਕਹਿਣ ਲੱਗਿਆ ਹਾਂ ਵੀ ਜ਼ਿਮੀਂਦਾਰ ਆ ਤੂੰ? ਕਹਿੰਦਾ ਹਾਂ ਜੀ ਪਿਓਰ ਜ਼ਿਮੀਂਦਾਰ ਆ, ਜਿਹਨੂੰ ਜੱਟ ਕਹਿੰਦੇ ਹੁੰਦੇ ਹੋ ਉਹ ਆ। ਉਹੀ ਚਾਦਰਾ ਛੱਡਿਆ, ਕੱਢਵੀਂ ਜੁੱਤੀ, ਚੰਗਾ ਕੁੜਤਾ ਪਾਇਆ, ਪੱਗ ਬੰਨ੍ਹੀ। ਕਹਿੰਦਾ ਲੱਛਣ ਜਿਹੇ ਤਾਂ ਜੱਟਾਂ ਵਾਲੀ ਲੱਗਦੇ ਨੇ। ਕਹਿੰਦਾ ਜੱਟਾਂ ਜਾਵਾਂ, ਪਿਓਰ ਜੱਟ ਆ।
ਹੂੰ। ਹੂੰ।
ਉਹ ਕਹਿਣ ਲੱਗਿਆ ਕੋਈ ਮੇਰੇ ਬਾਰੇ ਭਵਿੱਖਬਾਣੀ ਦੱਸ।
ਹੂੰ।
ਉਹ ਕਹਿੰਦਾ ਰਾਜਾ ਕੀ ਲੈਣਾ ਹੈ ਇਹ ਚੀਜ਼ਾਂ ਪੁੱਛ ਕੇ?
ਹੂੰ।
ਕਹਿੰਦਾ ਨਹੀਂ ਯਾਰ ਦੱਸ ਮੈਨੂੰ, ਮੇਰੀਆਂ ਰਾਣੀਆਂ ਬਾਰੇ ਦੱਸ, ਮੇਰੇ ਬਾਰੇ ਦੱਸ। ਕਹਿੰਦਾ ਰਾਣੀਆਂ ਬਾਰੇ ਪੁੱਛਣੀਆਂ? ਹਾਂ। ਕਹਿੰਦਾ ਕੈ ਨੇ? ਕਹਿੰਦਾ ਮੇਰੇ ਸੀ ਰਾਣੀਆਂ ਨੇ। ਕਹਿੰਦਾ ਬੁਲਾ ਉਹਨਾਂ ਨੂੰ। ਭਈ ਆ ਗਈਆਂ ਰਾਣੀਆਂ ਹਾਰ ਸ਼ਿੰਗਾਰ ਲਾ ਕੇ ਵੀ ਆਪਦੇ ਪਤੀ ਕੋਲੇ ਜਾਣਾ ਹੈ। ਉਹ ਕਹਿਣ ਲੱਗਾ ਇਹਨਾਂ ਨੂੰ ਕਹਿ ਦੇ ਘੁੰਡ ਨਾ ਕੱਢਣਾ, ਕਿ ਉਹ ਤਾਂ ਪੱਲਾ ਕਰਦੀਆਂ ਸੀ, ਚਾਹੇ ਵੱਡੀਆਂ ਸੀ, ਪੱਲੇ ਦੀ ਬਹੁਤ ਵੱਡੀ ਬਹਿਣ ਸੀ ਤੀਵੀਆਂ ਤੇ ਨੰਗੇ ਮੂੰਹ ਨਹੀਂ ਵੀ ਬੈਠਣਾ। ਉਹ ਰਾਜਾ ਕਹਿੰਦਾ ਛੱਡ ਦਿਓ। ਕਹਿੰਦੀ ਇੰਨੀ ਸੰਗਤ 'ਚ ਅਸੀਂ ਨੰਗੇ ਮੂੰਹ ਬਹਿੰਦੀਆਂ ਨਹੀਂ। ਉਹ ਕਹਿੰਦਾ ਯਾਰ ਹੁਣ ਇਹ ਤਾਂ ਐਂ ਕਹਿੰਦੀਆਂ ਨੇ। ਕਹਿੰਦਾ ਚੰਗਾ ਮੈਂ ਪਰੇ ਵਗ ਜਾਣਾ, ਉੱਥੇ ਮੈਨੂੰ ਆਦਾ ਸਾਰੀਆਂ ਜਣੀਆਂ ਕੇਰਾਂ ਮੂੰਹ ਦਿਖਾ ਦੇਣਾ।
ਹੂੰ।
ਕਹਿੰਦਾ ਹਾਂ ਠੀਕ ਹੈ। ਪੜਦੇ 'ਚ ਗਿਆ ਭਾਈ, ਕੱਲੀ ਕੱਲੀ ਨੰਗੀ ਕੋਲ ਦੀ ਝਾਕੀ ਗਿਆ, ਝਾਕ ਕੇ ਆ ਗਿਆ। ਉਹ ਕਹਿੰਦਾ ਹਾਂ ਬਈ ਦੱਸ। ਸਾਰਿਆਂ ਤੋਂ ਛੋਟੀ ਰਾਣੀ ਤੀ ਜਿਹੜੀ, ਉਹਦਾ ਉਹਨੇ ਚਿਹਰਾ ਚੂਹਰਾ ਸਾਰਾ ਸਮਾਰ ਕੇ ਵੇਖ ਕੇ ਤੇ ਕਹਿਣ ਲੱਗਾ ਦੱਸ ਹੁਣ ਇਹਨਾਂ ਦੇ ਕਿਵੇਂ ਨੇ ਔਗਣ ਗੁਣ ਔਗਣ ਕਿਵੇਂ ਨੇਗੇ?
ਹੂੰ।
ਕਹਿੰਦਾ ਰਾਜਾ ਤੇਰੀਆਂ ਸੀ ਰਾਣੀਆਂ ਤਾਂ ਬਿਲਕੁਲ ਠੀਕ ਨੇ। ਕਹਿੰਦਾ ਅੱਛਾ। ਕਹਿੰਦਾ ਜਿਹੜੀ ਤੇਰੀ ਸੱਤਵੀਂ ਰਾਣੀ ਹੈ ਇਹ ਖਤਰਨਾਕ ਹੈ। ਕਹਿੰਦਾ ਕਿਉਂ?
ਕਹਿੰਦਾ ਇਹ ਬਹੁਤ ਖਤਰਨਾਕ ਹੈ, ਤੈਨੂੰ ਧੋਖਾ ਦੇਊ ਕਦੋਂ ਦੇ ਜੇ।
ਹੂੰ।
ਰਾਜਾ ਕਹਿੰਦਾ ਅੱਛਾ, ਫਿਰ ਇਹਦਾ ਕੀ ਇਲਾਜ ਬਣਨਾ ਚਾਹੀਦਾ, ਮਾਰ ਦਿਆਂ? ਕਹਿੰਦਾ ਨਾ, ਮਾਰਨੀ ਨਹੀਂ, ਇਹ ਤਾਂ ਪਾਪ ਹੈ ਮਾਰਨਾ ਤਾਂ, ਤੇਰੀ ਇਸਤਰੀ ਤੂੰ ਵਿਆਹ ਕੇ ਲਿਆਇਆ। ਕਹਿੰਦਾ ਇਲਾਜ ਤਾਂ ਦੱਸ ਫਿਰ ਇਹਦਾ ਕੀ ਕਰਨਾ। ਕਹਿੰਦਾ ਐਂ ਕਰੀ। ਰਾਜਾ ਕਹਿੰਦਾ ਮੈਨੂੰ ਵੀ ਪਤਾ ਲੱਗਣਾ ਚਾਹੀਦਾ, ਮਾੜੀ ਜਿਹੀ ਪ੍ਰੀਖਿਆ ਤਾਂ ਦੱਸ ਇਹਦੀ ਕੋਈ।
ਹੂੰ।
ਕਹਿੰਦਾ ਐਂ ਕਰੀ, ਕਹਿੰਦਾ ਜਦੋਂ ਚੰਨ ਚਾਨਣੀ ਰਾਤ ਹੋਵੇ ਨਾ, ਤੂੰ ਆਪਦੇ ਮਹਿਲਾਂ ਦੇ ਸਿਖਰ ਮੰਜਾ ਡਾਹ ਲਈ। ਕਹਿੰਦਾ ਅੱਛਾ ਜੀ। ਕਹਿੰਦਾ ਉਦੋਂ ਤੂੰ ਇਹ ਕੱਲੀ ਰਾਣੀ ਨੂੰ ਉੱਪਰ ਛੱਤ ਤੇ ਬੁਲਾ ਲਈ, ਹੋਰ ਤੇਰੀ ਰਾਣੀ ਨਾ ਕੋਈ ਜਾਵੇ। ਕਹਿੰਦਾ ਜੀ ਚੰਗਾ। ਕਹਿੰਦਾ ਤੇਰੀ ਪਰਖ ਆ ਜੂ ਤੈਨੂੰ। ਭਾਈ ਚਾਨਣੀ ਰਾਤ ਜਿਵੇਂ ਹੁਣ ਆ ਗਈ ਤੇ ਰਾਜਾ ਮਹਿਲਾਂ ਦੇ ਉੱਤੇ ਬਹਿ ਗਿਆ, ਪੈ ਗਿਆ ਜਾ ਕੇ ਮੰਜਾ ਡਾਹ ਕੇ। ਗੋਲੀਆਂ ਨੂੰ ਕਹਿਣ ਲੱਗਿਆ, ਜਾਓ ਛੋਟੀ ਰਾਣੀ ਨੂੰ ਬੁਲਾ ਕਹਿ ਦਿਓ ਮੇਰੇ ਕੋਲ ਆਵੇ। ਭਈ ਉਹ ਜਦੋਂ ਗਈ, ਕੋਈ ਉਹਨੇ ਹਾਰ ਸ਼ਿੰਗਾਰ ਜਿਹਾ ਨਾ ਲਾਇਆ, ਸਾਦੇ ਜਿਹੇ ਕੱਪੜਿਆਂ 'ਚ ਹੀ ਬਾਗੀ। ਕਹਿੰਦੀ ਦੱਸੋ ਮਹਾਰਾਜ। ਉਹ ਝਾਕੇ ਕਹਿੰਦਾ ਕੀ ਗੱਲ ਆ, ਤੂੰ ਕੋਈ ਹਾਰ ਸ਼ਿੰਗਾਰ ਤਾਂ ਲਾ ਕੇ ਨਹੀਂ ਆਈ, ਮੈਂ ਤੇਰਾ ਪਤੀ ਹਾਂ। ਕਹਿੰਦੀ ਪਤੀ ਤਾਂ ਹੈਗਾ, ਤੂੰ ਰੋਜ਼ ਤਾਂ ਕੋਲ ਹੀ ਰਹਿਣਾ, ਹਾਰ ਸ਼ਿੰਗਾਰ ਤਾਂ ਕਹਿੰਦੀ ਜੇ ਤਾਂ ਉਹ ਹੁੰਦਾ ਵੀ ਕਿਤੇ ਤੂੰ ਜਾਣਾ ਜੂਣਾ ਉਦੋਂ ਤਾਂ ਲਾ ਲਾ। ਕਹਿੰਦੀ ਕੋਲੇ ਤੂੰ ਰਹਿਣਾ, ਮੈਂ ਤੇਰੇ ਕੋਲੇ ਆ ਗਈ, ਦੱਸ ਗੱਲ। ਉਹ ਕਹਿਣ ਲੱਗਿਆ ਜਾ ਮੁੜ ਜਾ। ਤੜਕੇ ਪ ਉਹਨੂੰ ਚੰਦ ਨੂੰ ਸੱਦਿਆ, ਕਹਿੰਦਾ ਚੰਦ, ਕਹਿੰਦਾ ਗਈ ਤੀ? ਕਹਿੰਦਾ ਹਾਂ ਗਈ ਸੀ। ਕਿਵੇਂ ਗਈ ਫਿਰ ਤੇਰੇ ਕੋਲੇ? ਕਹਿੰਦਾ ਕੋਈ ਹਾਰ ਸ਼ਿੰਗਾਰ ਨਹੀਂ ਸੀ ਲੱਗਿਆ ਵਾ ਤੇ ਸਾਦੇ ਕੱਪੜਿਆਂ 'ਚ ਹੀ ਗਈ ਹੈ। ਕਹਿੰਦਾ ਹੁਣ ਤੂੰ ਦੂਜੀਆਂ ਰਾਣੀਆਂ ਨੂੰ ਸੱਦੀ ਇਕੱਠੀਆਂ ਨੂੰ ਸਾਰੀਆਂ ਨੂੰ। ਕਹਿੰਦਾ ਚੰਗਾ। ਦੂਜੀਆਂ ਰਾਣੀਆਂ ਦੂਏ ਦਿਨ ਕਿਹਾ ਵੀ ਸਾਰੀਆਂ ਮੇਰੇ ਤਾਂ ਮਹਿਲ 'ਤੇ ਆਓ। ਉਹਨਾਂ ਨੇ ਭਾਈ ਪੂਰੇ ਹਾਰ ਸ਼ਿੰਗਾਰ ਲਾਏ ਵੀ ਸਾਡਾ ਪ ਉਹ ਹਾਰ ਸ਼ਿੰਗਾਰ ਲਾ ਕੇ ਗਈਆਂ। ਰਾਜਾ ਕਹਿੰਦਾ ਤੁਸੀਂ ਸ਼ਿੰਗਾਰ ਲਾਏ ਆ, ਹਾਰ ਇੱਥੇ ਤਾਂ ਮੈਂ ਗੱਲਾਂ। ਕਹਿੰਦੀ ਸਾਡਾ ਪਤੀ ਤਾਂ ਹੈਗਾ, ਜਨਾਨੀ ਦਾ ਹੱਕ ਹੈ ਹਾਰ ਸ਼ਿੰਗਾਰ ਲਾ ਕੇ ਆਪਦੇ ਪਤੀ ਨੂੰ ਖੁਸ਼ ਕਰਨਾ। ਕਹਿੰਦੀ ਤੈਨੂੰ ਅਸੀਂ ਖੁਸ਼ ਹੀ ਤਾਂ ਕਰਾਂਗੇ, ਜਦੋਂ ਹਾਰ ਸ਼ਿੰਗਾਰ ਨਾ ਲਾਇਆ ਫਿਰ ਸਾਡਾ ਰਾਣੀਆਂ ਦਾ ਕਾਹਦਾ ਫਾਇਦਾ ਹੈ। ਕਹਿੰਦਾ ਜਾਓ ਥੱਲੇ ਜਾਓ। ਕਹਿੰਦੀ ਹੋਰ ਕੰਮ? ਕਹਿੰਦਾ ਬਸ ਕੁਛ ਨਹੀਂ। ਤੜਕੇ ਸੱਦ ਲਿਆ ਚੰਦ ਨੂੰ। ਹਾਂ ਵੀ ਚੰਦ ਜੱਟਾ ਦੱਸ। ਕਹਿੰਦਾ ਕਿਵੇਂ ਹੋਈ ਰਾਜਾ ਤੂੰ ਦੱਸ। ਕਹਿੰਦਾ ਇਹ ਤਾਂ ਸੀ ਹਾਰ ਸ਼ਿੰਗਾਰ ਲਾ ਕੇ ਗਈਆਂ ਸੀਗੀਆਂ। ਕਹਿੰਦਾ ਜਿਹੜੀ ਉਹ ਹੈ ਉਹਨੇ ਨਹੀਂ ਤੀ ਲਾਇਆ। ਕਹਿੰਦਾ ਕੋਈ ਪਰਖ ਨਹੀਂ ਕਰੀ? ਕਹਿੰਦਾ ਨਾ। ਕਹਿੰਦਾ ਜਿਹੜੀ ਇਹ ਰਾਣੀ ਹੈ ਅਸਲੀ ਰਾਣੀ ਨਹੀਂ ਹੈਗੀ। ਕਹਿੰਦਾ ਅਸਲੀ ਨਹੀਂ, ਇਹ ਨਸਲ ਕਨਸਲ ਹੈ। ਕਹਿੰਦਾ ਨਾ ਯਾਰ, ਮੈਂ ਰਾਜੇ ਦੇ ਵਿਆਹ ਕੇ ਲਿਆਇਆ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਹਿੰਦਾ ਬਾਦਸ਼ਾਹ ਕਨਸਲ ਹੈ, ਜੇ ਅਸਲ ਹੁੰਦੀ ਨਾ ਇਹ ਹਾਰ ਸ਼ਿੰਗਾਰ ਲਾ ਕੇ ਤੈਨੂੰ ਖੁਸ਼ ਕਰਦੀ। ਰਾਜਾ ਕਹਿੰਦਾ ਅੱਛਾ। ਨਾ ਕਹਿੰਦਾ ਪਤਾ ਕਰ ਦਿਆਂ। ਰਾਜੇ ਨੇ ਭਾਈ ਤੜਕੀ ਹੱਕੀ ਬੱਗੀ ਆਪਦੇ ਸਹੁਰੀ ਵਗ ਗਿਆ,
ਅੱਛਾ ਜੀ।
ਉਹਨੂੰ ਨਾਲ ਲੈ ਕੇ ਗਿਆ। ਆਪਦੀ ਸੱਸ ਨੂੰ ਕਹਿੰਦਾ ਵੀ ਬੁੜੀਏ ਸੱਚ ਦੱਸ ਵੀ ਕੁੜੀ ਤੇਰੀ ਹੈ? ਕਹਿੰਦੀ ਪੁੱਤ ਮੇਰੀ ਹੈ। ਕਹਿੰਦਾ ਝੂਠ ਨਾ ਬੋਲੀ, ਕੁੜੀ ਤੇਰੀ ਨਹੀਂ। ਉਹਨੇ ਦੋ ਚਾਰ ਵਾਰੀ ਤਾਂ ਕਿਹਾ, ਪਰ ਜਦੋਂ ਕਿਹਾ ਮੱਥਾ ਕਮਲਾ ਗਿਆ। ਉਹਨੇ ਆਖਿਆ ਵਾਕਈ ਸੱਚ ਇਹਦੀ ਹੈ ਨਹੀਂ।
ਅੱਛਾ ਜੀ।
ਕਿਉਂ ਬੰਦਾ ਜਿਹੜਾ ਝੂਠਾ ਹੁੰਦਾ ਉਹਦਾ ਮੱਥੇ ਤੋਂ ਫੜਿਆ ਜਾਂਦਾ। ਸੱਚ ਸੱਦ ਲੈ ਜਿਹੜਾ ਜਿਹਦੇ 'ਚ ਗੁਨਾਹ ਨਾ, ਲੋਕਾਂ ਦਾ ਮੱਥਾ ਦਗ ਦਗ ਦਗੂ, ਉਹਦਾ ਮੱਥਾ ਕਾਲਾ ਹੋ ਜੂ।
ਹੂੰ।
ਕਿਉਂ ਉਹਦੇ ਅੰਦਰ ਅੰਦਰਦਾਰ ਹੁੰਦਾ। ਉਹ ਕਹਿੰਦਾ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਉਹਨੂੰ ਛੱਡਦਾ ਨਹੀਂ, ਵਿਆਹੀ ਕੇ ਲਿਆ ਰੱਖੂੰਗਾ, ਪਰ ਦੱਸ। ਉਹ ਕਹਿੰਦੀ ਪੁੱਤ ਮੇਰੇ ਇੱਕ ਕੁੜੀ ਹੋ ਕੇ ਮਰ ਗਈ, ਫਿਰ ਮੇਰੇ ਮੁੰਡਾ ਹੋ ਗਿਆ। ਕਹਿੰਦੀ ਮੇਰਾ ਰਾਜਾ ਕਹਿੰਦਾ ਵੀ ਜੋੜੀ ਜ਼ਰੂਰ ਚਾਹੀਦੀ ਹੈ। ਕਹਿੰਦੀ ਉਦੋਂ ਬਾਅਦ ਮੇਰੇ ਬੱਚਾ ਹੋਣੋਂ ਹਟ ਗਿਆ ਕੋਈ, ਕਹਿੰਦੀ ਐਸਾ ਨੁਕਸ ਪੈ ਗਿਆ, ਮੈਂ ਬੜਾ ਇਲਾਜ ਕਰਾਇਆ ਕਿ ਅੱਛਾ ਮੁੰਡਾ ਕਹਿੰਦੀ ਮੇਰਾ ਪੰਦਰਾਂ ਅਠਾਰਾਂ ਸਾਲ ਦਾ ਹੋ ਗਿਆ। ਰਾਜਾ ਕਹਿੰਦਾ ਨਾ ਜੋੜੀ ਚਾਹੀਦੀ ਹੈ, ਚਾਹੇ ਧੀ ਹੋਵੇ ਜੋੜੀ ਚਾਹੀਦੀ ਹੈ। ਕਹਿੰਦੀ ਮੈਂ ਇੱਕ ਆਪਦੀ ਸਹੇਲੀ ਨੂੰ ਕਿਹਾ, ਮੇਰੀ ਕਹਿੰਦੀ ਬਚਪਨ ਦੀ ਸਹੇਲੀ ਸੀ, ਵੀ ਮੇਰਾ ਇਲਾਜ ਕਰੋ ਕੋਈ, ਮੈਨੂੰ ਕੋਈ ਕੁੜੀ ਦਿਓ ਕਿਸੇ ਦੀ ਸੋਹਣੀ ਸੁਨੱਖੀ। ਉਹ ਕਹਿੰਦੀ ਆ ਵੀ ਰਾਣੀ ਕੋਈ ਨਾ ਅਸੀਂ ਦੇਖਾਂਗੇ। ਉਦੋਂ ਕੁੜੀਆਂ ਚਰਖੇ ਕੱਤਦੀਆਂ ਹੁੰਦੀਆਂ ਇਕੱਠੀਆਂ ਦਸ ਦਸ ਪੰਦਰਾਂ ਪੰਦਰਾਂ, ਕੋਈ ਕੱਢੀ ਜਾਂਦੀ, ਕੋਈ ਬੁੜੀਆਂ ਦਾ ਮੇਲਾ ਲੱਗ ਜਾਂਦਾ, ਇਕੱਠੀਆਂ ਹੁੰਦੀਆਂ। ਹੁਣ ਤਾਂ ਇਕੱਠਾ ਹੋਣ ਵਾਲਾ ਮੁੱਕ ਗਿਆ ਕੰਮ। ਉਹ ਕਹਿਣ ਲੱਗੀ, ਇੱਕ ਕੁੜੀ ਕਹਿਣ ਲੱਗੀ ਵੀ ਮੇਰੀ ਭੈਣ ਕੋਲੇ ਕੁੜੀ ਆ, ਪਰ ਕਹਿੰਦੀ ਕੁੜੀ ਸਾਰੀ ਪੰਦਰਾਂ ਕੁ ਦਿਨ ਦੀ ਹੋਈ ਆ, ਕਹਿੰਦੀ ਉਹੀ ਦੇ ਦਿਓ। ਜੱਟਾਂ ਦੀ ਕੁੜੀ ਸੀ। ਉਹਨੇ ਭਈ ਆਪਦੀ ਭੈਣ ਨੂੰ ਕਿਹਾ, ਕਹਿੰਦੀ ਐਂ ਕਰਕੇ ਰਾਣੀ ਦੀ ਮਾਂ ਨੇ ਮੰਗੀ ਹੈ, ਤੂੰ ਕੁੜੀ ਦੇ ਦੇ, ਐਸ਼ਾਂ ਕਰੂਗੀ, ਰਾਜਿਆਂ ਦੇ ਬਸੂਗੀ, ਮੌਜ ਕਰੂ, ਤੂੰ ਕੀ ਬਾਹਲਾ ਕਰੇਂਗੀ, ਕਿਸੇ ਬੜੇ ਤਕੜੇ ਜੱਟ ਦੇ ਵਿਆਹ ਦੇਂਗੀ। ਕਹਿੰਦੀ ਲੈ ਜਾ। ਕਹਿੰਦੀ ਘਰ ਵਾਲੇ ਨੂੰ ਪੁੱਛ ਲੈ ਮੇਰੇ ਨੂੰ। ਜੋ ਘਰ ਵਾਲੇ ਨੂੰ ਪੁੱਛਿਆ, ਘਰ ਵਾਲਾ ਕਹਿੰਦਾ ਇਦੂੰ ਚੰਗਾ ਕੀ ਹੈ ਜੇ ਰਾਜਾ ਮੰਗਦਾ ਹੈ।
ਹੂੰ।
ਭਈ ਰਾਣੀ ਨੂੰ ਦੇਤੀ, ਰਾਣੀ ਨੇ ਉਹ ਪਾਲ ਲਈ। ਪਾਲੀ ਬੱਕਰੀ ਦੇ ਦੁੱਧ ਤੇ, ਕਿਉਂ ਬੱਕਰੀ ਦਾ ਦੁੱਧ ਹੌਲਾ ਹੁੰਦਾ ਤਾਂ ਹੀ ਪਿਆਉਣਾ, ਕੋਈ ਹੋਰ ਬੱਕਰੀ ਦੇ ਦੁੱਧ 'ਚ ਹੋਰ ਕੋਈ ਚੀਜ਼ ਨਹੀਂ, ਹੌਲਾ ਬੱਚੇ ਦੇ ਛੇਤੀ ਜਾ ਹਜਮ ਆ ਜਾਂਦਾ।
ਹੂੰ।
ਜਿਹੜਾ ਮਾਂ ਦਾ ਦੁੱਧ ਹੁੰਦਾ ਨਾ ਉਹ ਬਹੁਤ ਹੌਲਾ ਹੁੰਦਾ, ਪਤਲਾ ਹੁੰਦਾ। ਅਤੇ ਪਾਲੀ, ਜਵਾਨ ਹੋ ਗਈ। ਜਵਾਨ ਹੋਈ ਉਹ ਫਿਰ ਉਹ ਕੁੜੀ ਰਾਜੇ ਨਾਲ ਵਿਆਹੀ। ਉਹ ਕਹਿੰਦੀ ਵੀ ਰਾਜਾ ਮੈਂ ਤੈਨੂੰ ਸੱਚ ਦੱਸੂ, ਕੁੜੀ ਤਾਂ ਜੱਟਾਂ ਦੀ ਹੋਈ ਹੈ, ਹੋਰ ਦਾ ਹੋਰ ਕਿਸੇ ਕੌਮ ਦੀ ਨਹੀਂ, ਪਰ ਕੁੜੀ ਮੇਰੀ ਨਹੀਂ, ਮੇਰੀ ਕੁੱਖੋਂ ਨਹੀਂ ਜਨਮੀ।
ਹੂੰ।
ਕਹਿੰਦਾ ਵੀ ਵਾਕਈ ਜੱਟ ਦੀ ਗੱਲ, ਉਹ ਕਹਿੰਦਾ ਵੀ ਵਾਕਈ ਕਹਿੰਦਾ ਜੱਟ ਦੀ ਗੱਲ ਠੀਕ ਆ। ਉਹ ਕਹਿੰਦਾ ਸੱਦ ਲਿਆ, ਕਹਿੰਦਾ ਹਾਂ ਵੀ ਚੰਦ, ਜਿਹੜੀ ਤਾਂ ਗੱਲ ਕਹੀ ਦੀ ਵਾਕਈ ਠੀਕ ਹੈ। ਕਹਿੰਦਾ ਉਹ ਕੁੜੀ ਜੱਟਾਂ ਦੀ ਹੈ, ਮੇਰੀ ਸੱਸ ਨੇ ਤਾਂ ਕਹਿੰਦਾ ਉਹ ਪਾਲੀ ਹੈ।